ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਇੱਕ ਭੈਣ ਨੇ ਸਾਡੇ ਨਾਲ ਆਪਣੀ ਹੱਡ ਬੀਤੀ ਸਾਂਝੀ ਕੀਤੀ ਹੈ ਕਿ ਕਿਵੇਂ ਉਸਦਾ ਬੱਚਾ ਪਾਣੀ ਦੇ ਇਸ ਉਪਾਅ ਦੇ ਨਾਲ ਬਿਲਕੁਲ ਠੀਕ ਠਾਕ ਹੋ ਗਿਆ ਹੈ, ਕਿਵੇਂ ਉਸਦੇ ਬੱਚੇ ਦੇ ਨਾਲ ਚਮਤਕਾਰ ਹੋਇਆ ਹੈ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਕੀਤੀ ਜਾਣ ਵਾਲੀ ਇੱਕ ਇੱਕ ਗੱਲ ਬਹੁਤ ਧਿਆਨ ਦੇ ਨਾਲ ਸੁਣਨ ਵਾਲੀ ਹੈ। ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਕੇ ਆਉਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਉਸ ਭੈਣ ਨੇ ਜੋ ਜੁਗਤੀ ਸਾਨੂੰ ਦੱਸੀ ਹੈ, ਉਹ ਅਪਣਾ ਕੇ ਆਪਣੇ ਘਰ ਦੇ ਵਿੱਚ ਉਹਨਾਂ ਦੇ ਜੋ ਅਸ਼ਾਂਤੀ ਸੀ, ਆਪਣੇ ਬੱਚੇ ਨੂੰ ਲੈ ਕੇ ਜੋ ਦੁਖੀ ਤੇ ਪਰੇਸ਼ਾਨ ਸੀ, ਉਹ ਸਭ ਚਿੰਤਾਵਾਂ ਦੂਰ ਹੋ ਗਈਆਂ। ਉਸ ਜੁਗਤੀ ਦੇ ਨਾਲ ਉਹਨਾਂ ਦਾ ਬੱਚਾ ਠੀਕ ਹੋ ਗਿਆ, ਉਹਨਾਂ ਦਾ ਬੱਚਾ ਸਿੱਧੇ ਰਸਤੇ ਤੇ ਪੈ ਗਿਆ ਤੇ ਘਰ ਦੇ ਵਿੱਚ ਜੋ ਅਸ਼ਾਂਤੀ ਸੀ, ਉਹ ਅਸ਼ਾਂਤੀ ਉਹ ਸ਼ਾਂਤੀ ਦੇ ਵਿੱਚ ਬਦਲ ਗਈ। ਕਿਉਂਕਿ ਸੰਗਤ ਜੀ, ਕਈ ਲੋਕ ਹੁੰਦੇ ਨੇ ਕਿ ਜੇਕਰ ਕਿਸੇ ਜੁਗਤੀ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਉਹਨਾਂ ਦਾ ਜੇ ਭਲਾ ਹੁੰਦਾ ਹੋਵੇ ਤੇ ਬਸ ਉਹ ਆਪਣੇ ਤੱਕ ਉਸ ਚੀਜ਼ ਨੂੰ ਸੀਮਤ ਰੱਖਦੇ ਨੇ ਕਿ ਹੁਣ ਸਾਡਾ ਭਲਾ ਹੋ ਗਿਆ ਹੈ, ਬਹੁਤ ਹੈ। ਪਰ ਕਈ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜੋ ਚਾਹੁੰਦੇ ਨੇ ਕਿ ਜੇਕਰ ਇਸ ਜੁਗਤੀ ਨੂੰ ਅਪਣਾਉਣ ਦੇ ਨਾਲ ਸਾਡਾ ਭਲਾ ਹੋਇਆ ਹੈ ਤੇ ਦੂਸਰਿਆਂ ਦਾ ਵੀ ਭਲਾ ਹੋਵੇ, ਦੂਸਰਿਆਂ ਨੂੰ ਵੀ ਅਸੀਂ ਇਹ ਜੁਗਤ ਦੱਸੀਏ। ਫਿਰ ਉਹ ਇਸ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ, ਉਹ ਹਰ ਕਿਸੇ ਨੂੰ ਇਸ ਜੁਗਤੀ ਦੇ ਬਾਰੇ ਦੱਸਦੇ ਨੇ। ਇਸੇ ਤਰ੍ਹਾਂ ਇਹ ਜੁਗਤ ਇੱਕ ਭੈਣ ਨੇ ਸਾਨੂੰ ਵੀ ਦੱਸੀ, ਜੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਉਹ ਬੀਬੀ ਕਹਿੰਦੀ ਕਿ ਮੇਰਾ ਇੱਕ ਬੱਚਾ ਹੈ, ਬਹੁਤ ਵਧੀਆ ਪੜ੍ਹਾਈ ਲਿਖਾਈ ਦੇ ਵਿੱਚ ਸੀ, ਉਹ ਬਹੁਤ ਹੀ ਚੰਗਾ ਕੰਮ ਕਰਦਾ ਸੀ, ਪੜ੍ਹ ਲਿਖ ਕੇ ਉਹ ਇੱਕ ਚੰਗੀ ਨੌਕਰੀ ਤੇ ਵੀ ਲੱਗ ਗਿਆ ਸੀ। ਪਰ ਉਹਨਾਂ ਨੇ ਦੱਸਿਆ ਕਿ ਅਚਾਨਕ ਪਤਾ ਨਹੀਂ ਕੀ ਹੋ ਗਿਆ, ਕੀ ਭਾਣਾ ਵਰਤਿਆ ਕਿ ਉਹ ਮੁੰਡਾ ਅਚਾਨਕ ਚਿੜਚਿੜਾ ਜਿਹਾ ਰਹਿਣ ਲੱਗ ਗਿਆ। ਕਿਸੇ ਵੀ ਕੰਮ ਦੇ ਵਿੱਚ ਉਹਦਾ ਮਨ ਨਾ ਲੱਗੇ ਤੇ ਕੋਈ ਵੀ ਗੱਲ ਜੇ ਅਸੀਂ ਉਹਨੂੰ ਕੋਈ ਸਵਾਲ ਪੁੱਛਦੇ ਸੀ ਤੇ ਅੱਗੋਂ ਉਹ ਖਾਣ ਨੂੰ ਪੈਂਦਾ ਸੀ। ਉਹ ਕਿਸੇ ਕਿਸੇ ਦਾ ਵੀ ਜਵਾਬ ਸਹੀ ਢੰਗ ਦੇ ਨਾਲ ਨਹੀਂ ਦਿੰਦਾ ਸੀ। ਤੇ ਉਹਦੀ ਮਾਤਾ ਜੀ ਬੜੇ ਪਰੇਸ਼ਾਨ ਹੋ ਗਏ ਕਿ ਇਹ ਕਿਉਂ ਹੋ ਗਿਆ, ਕਿਸ ਤਰ੍ਹਾਂ ਦਾ ਹੋ ਗਿਆ। ਪਰ ਉਹ ਕਹਿੰਦੇ ਕਿ ਇਹਨਾਂ ਤੇ ਸਮਝ ਵਿੱਚ ਆ ਰਿਹਾ ਸੀ ਕਿ ਕਿਸੇ ਦੀ ਮਾੜੀ ਸੰਗਤ ਦੇ ਵਿੱਚ ਫਸ ਗਿਆ ਹੈ। ਨਾਲੇ ਉਹਨਾਂ ਦੀ ਮਾਤਾ ਜੀ ਨੇ ਦੱਸਿਆ ਕਿ ਮੈਂ ਇਹ ਰੋਜ਼ ਨੋਟਿਸ ਕੀਤਾ ਕਿ ਕਿਸੇ ਕੁੜੀ ਦਾ ਵੀ ਚੱਕਰ ਸੀ ਤੇ ਉਹ ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਸੀ। ਬਸ ਜਦੋਂ ਫ੍ਰੀ ਹੁੰਦਾ ਸੀ ਤੇ ਬਾਹਰ ਇੱਧਰ ਉੱਧਰ ਘੁੰਮਣ ਲਈ ਨਿਕਲ ਜਾਂਦਾ ਸੀ। ਨਾ ਕਿਸੇ ਕੰਮਕਾਰ ਦੇ ਵਿੱਚ ਉਹਦਾ ਧਿਆਨ ਸੀ ਤੇ ਨਾ ਮਾਤਾ ਪਿਤਾ ਦੀ ਕੋਈ ਗੱਲ ਸੁਣਦਾ। ਉਹ ਕੁਝ ਵੀ ਨਹੀਂ ਸੀ ਕਰ ਰਿਹਾ ਸੀ।
ਤੇ ਉਹ ਉਸਦੀ ਮਾਤਾ ਜੀ ਬੜੇ ਪਰੇਸ਼ਾਨ ਹੋ ਗਏ ਤੇ ਕਹਿੰਦੇ, ਮੈਂ ਕਿਹਾ ਕਿ ਮੈਂ ਹੁਣ ਕੀ ਕਰਾਂ, ਮੈਂ ਕਿਸੇ ਦੇ ਨਾਲ ਇਹ ਆਪਣਾ ਦੁੱਖ ਵੀ ਸਾਂਝਾ ਨਹੀਂ ਸੀ ਕਰ ਸਕਦੀ, ਕਿਉਂਕਿ ਜੇ ਰਿਸ਼ਤੇਦਾਰਾਂ ਨੂੰ ਅੱਜ ਮੈਂ ਦੱਸਾਂਗੀ ਕਿ ਮੇਰਾ ਬੱਚਾ ਇਸ ਤਰ੍ਹਾਂ ਦਾ, ਇਸ ਤਰ੍ਹਾਂ ਮੈਨੂੰ ਤੰਗ ਕਰਦਾ ਹੈ, ਕੁਝ ਮੇਰੀ ਸੁਣ ਨਹੀਂ ਰਿਹਾ, ਤੇ ਜੋ ਰਿਸ਼ਤੇਦਾਰ ਨੇ ਅੱਜ ਤਾਂ ਸਾਡੀ ਗੱਲ ਸੁਣ ਲੈਣਗੇ ਤੇ ਬੜੀ ਸਾਡੇ ਵੱਲ ਦੀ ਗੱਲ ਕਰਨਗੇ, ਕੀ ਹੋ ਗਿਆ ਤੁਹਾਡੇ ਪੁੱਤਰ ਨੂੰ, ਹਾਏ ਕਿਵੇਂ ਇਹ ਵਿਗੜ ਗਿਆ। ਤਾਂ ਬਾਅਦ ਦੇ ਵਿੱਚ ਉਹ ਠੀਕ ਵੀ ਜੇ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਇਹੀ ਰਿਸ਼ਤੇਦਾਰ ਸਾਨੂੰ ਤਾਨੇ ਮਿਹਣੇ ਦੇਣ ਲੱਗ ਜਾਣਗੇ, ਮਜ਼ਾਕ ਕਰਨਗੇ। ਇਸ ਤਰ੍ਹਾਂ ਬਹੁਤ ਸੋਚ ਸੋਚ ਕੇ ਉਹਨਾਂ ਨੇ, ਮਾਤਾ ਜੀ ਨੇ ਕੀ ਕੀਤਾ ਕਿ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਇਆ, ਸਿਰਫ ਵਾਹਿਗੁਰੂ ਤੋਂ ਇਲਾਵਾ। ਉਸ ਵਾਹਿਗੁਰੂ ਜੀ ਦਾ ਓਟ ਆਸਰਾ ਤੇ ਉਸ ਬੱਚੇ ਦੀ ਮਾਤਾ ਨੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਲੜ ਫੜ ਲਿਆ। ਕਹਿੰਦੇ ਕਿ ਇੱਕ ਵਾਰੀ ਮੈਂ ਜਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਬੈਠ ਕੇ ਬਹੁਤ ਰੋਈ ਤੇ ਕਿਹਾ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੁਸੀਂ ਹੀ ਸਭ ਕੁਝ ਕਰਨਾ ਹੈ, ਪਰ ਬੱਚੇ ਨੂੰ ਤੁਸੀਂ ਹੀ ਸਿੱਧੇ ਰਸਤੇ ਤੇ ਪਾਉਣਾ ਹੈ, ਆਪਣੀ ਗੁਰਬਾਣੀ ਦੇ ਨਾਲ ਜੋੜਨਾ ਹੈ। ਜਿਹੜੀ ਵੀ ਮਾੜੀ ਸੰਗਤ ਦੇ ਵਿੱਚ ਪੈ ਗਿਆ ਹੈ, ਉੱਥੋਂ ਵੀ ਉਸ ਦਾ ਛੁਟਕਾਰਾ ਤੁਸੀਂ ਹੀ ਕਰਵਾਉਣਾ ਹੈ। ਕੋਈ ਵੀ ਕੌਤਕ ਕਰੋ, ਚਮਤਕਾਰ ਕਰੋ, ਕਿਰਪਾ ਕਰੋ, ਕੋਈ ਨਾ ਕੋਈ ਚਮਤਕਾਰ ਜ਼ਰੂਰ ਦਿਖਾਓ ਸਤਿਗੁਰ ਸੱਚੇ ਪਾਤਸ਼ਾਹ ਜੀਓ। ਇਹ ਆਪਣੀ ਬੱਚੀ ਦਾ ਦੁੱਖ ਦੂਰ ਕਰੋ ਅਤੇ ਮੇਰੇ ਬੱਚੇ ਨੂੰ ਸਹੀ ਰਸਤੇ ਦੇ ਵਿੱਚ ਲਿਆਓ। ਉਹ ਕਹਿੰਦੀ ਕਿ ਮੈਂ ਦੇਰ ਤੱਕ ਰੋਂਦੀ ਰਹੀ, ਤਰਲੇ ਮਿੰਨਤਾਂ ਬੇਨਤੀਆਂ ਕਰਦੀ ਰਹੀ, ਅਰਦਾਸਾਂ ਕਰਦੀਆਂ, ਅੱਡ ਅੱਡ ਕੇ ਅਰਦਾਸਾਂ ਕੀਤੀਆਂ। ਉਹ ਕਹਿੰਦੀ ਕਿ ਅਰਦਾਸਾਂ ਕਰਦਿਆਂ ਕਰਦਿਆਂ ਹੀ ਮੇਰੇ ਮੂੰਹ ਚੋਂ ਨਿਕਲ ਗਿਆ ਕਿ 5 chaupai sahib ਜੀ ਦੇ ਰੋਜ਼ ਪਾਠ ਕਰਿਆ ਕਰਾਂਗੀ ਸੱਚੇ ਪਾਤਸ਼ਾਹ, ਪਰ ਤੁਸੀਂ ਮੇਰੇ ਬੱਚੇ ਨੂੰ ਠੀਕ ਕਰ ਦਿਓ। ਕਹਿੰਦੀ ਕਿ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਮੈਨੂੰ ਦੱਸ ਰਹੇ ਹਨ ਕਿ ਤੁਸੀਂ ਇਹ ਪਾਠ ਕਰੋ। ਉਹ ਕਹਿੰਦੀ ਕਿ ਮੈਂ 5 ਪਾਠ ਕਰਨੇ ਸ਼ੁਰੂ ਕਰ ਦਿੱਤੇ ਤੇ ਨਾਲ ਕਹਿੰਦੇ ਕਿ ਮੈਂ ਇੱਕ ਗਿਲਾਸ ਜਲ ਦਾ ਰੱਖ ਲੈਣਾ ਕਿ ਮੈਂ ਪਾਠ ਕਰਦਿਆਂ ਕਰਦਿਆਂ ਉਸ ਜਲ ਨੂੰ ਜੋ ਗੁਰਬਾਣੀ ਦਾ ਉਹਦੇ 'ਤੇ ਅਸਰ ਹੋ ਜਾਂਦਾ ਸੀ ਤੇ ਉਹ ਅੰਮ੍ਰਿਤ ਬਣ ਜਾਂਦਾ ਸੀ, ਤੇ ਉਸ ਜਲ ਨੂੰ ਜੋ ਕਿ ਅੰਮ੍ਰਿਤ ਬਣ ਗਿਆ ਸੀ। ਕਹਿੰਦੀ ਕਿ ਜਦੋਂ ਵੀ ਮੇਰਾ ਮੁੰਡਾ ਕੁਝ ਵੀ ਖਾਂਦਾ ਪੀਂਦਾ ਸੀ, ਜਿਵੇਂ ਸਵੇਰੇ ਚਾਹ ਮੰਗਦਾ ਤੇ ਮੈਂ ਚਾਹ ਦੇ ਵਿੱਚ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਜਲ ਉਹ ਜੋ ਅੰਮ੍ਰਿਤ ਵਾਲਾ ਬਣ ਗਿਆ ਸੀ ਉਹ ਮਿਲਾ ਦਿੰਦੀ ਸੀ। ਫਿਰ ਉਸ ਤੋਂ ਬਾਅਦ ਜਦੋਂ ਉਹਦੀ ਰੋਟੀ ਬਣਾਉਣੀ, ਉਸ ਰੋਟੀ ਦੇ ਵਿੱਚ ਵੀ ਉਹ ਜਲ ਮੈਂ ਅੰਮ੍ਰਿਤ ਜਿਹੜਾ ਉਹ ਮੈਂ ਪਾ ਦੇਣਾ। ਫਿਰ ਜਦੋਂ ਜੇ ਕਦੇ ਉਹਨੇ ਪਾਣੀ ਪੀਣਾ ਤਾਂ ਵੀ ਉਹ ਜਲ ਮਿਕਸ ਕਰਕੇ ਪਾਣੀ ਦੇ ਦੇਣਾ।
ਤਾਂ ਪੂਰੇ ਦਿਨ ਦੇ ਵਿੱਚ ਇੱਕ ਗਲਾਸ ਸੀ ਜੋ ਜਲ ਦਾ, ਉਹ ਮੈਂ ਹੌਲੀ ਹੌਲੀ ਕਰਕੇ ਆਪਣੇ ਆਪਣੇ ਪੁੱਤਰ ਨੂੰ ਪਿਲਾ ਦਿੰਦੀ ਸੀ। ਇਸੇ ਤਰ੍ਹਾਂ ਕਹਿੰਦੇ ਕਿ ਕਰਦੇ ਕਰਦੇ ਬਾਣੀ ਦਾ chaupai sahib ਜੀ ਦਾ ਪਾਠ ਪੜ੍ਹਦੇ ਪੜ੍ਹਦੇ ਤੇ ਜੋ ਅੰਮ੍ਰਿਤ ਬਣਿਆ ਗਿਲਾਸ ਪਾਣੀ ਦਾ, ਜੋ ਰੋਜ਼ ਮੈਂ ਆਪਣੇ ਪੁੱਤਰ ਨੂੰ ਪਿਲਾ ਰਹੀ ਸੀ, ਹੌਲੀ ਹੌਲੀ ਇੱਕਦਮ ਕੀ ਹੋਇਆ ਕਿ ਮੇਰੇ ਪੁੱਤਰ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਗਿਆ। ਇੰਨਾ ਬਦਲਾਵ ਦਿਸਣ ਲੱਗ ਗਿਆ ਕਿ ਜਿਹੜਾ ਪੁੱਤਰ ਹਮੇਸ਼ਾ ਚਿੜਚਿੜਾ ਰਹਿੰਦਾ ਸੀ, ਮੈਨੂੰ ਅੱਗੋਂ ਪੁੱਠੇ ਜਵਾਬ ਦਿੰਦਾ ਸੀ, ਤੇ ਹੁਣ ਹੌਲੀ ਹੌਲੀ ਹਾਸੇ ਖੇੜੇ ਵਾਲਾ ਬਣ ਗਿਆ। ਫਿਰ ਤਾਂ ਪਹਿਲਾਂ ਵਾਲਾ ਬਣਨ ਲੱਗ ਪਿਆ, ਸਾਰਿਆਂ ਦੇ ਨਾਲ ਗੱਲਬਾਤ ਕਰਨ ਲੱਗ ਗਿਆ। ਕਈ ਫੈਸਲਿਆਂ ਦੇ ਵਿੱਚ ਜਿਵੇਂ ਪਹਿਲਾਂ ਸਲਾਹ ਮਸ਼ਵਰਾ ਕਰਦਾ ਸੀ ਤਾਂ ਖਾਣ ਨੂੰ ਪੈਂਦਾ, ਪਰ ਹੁਣ ਫਿਰ ਤੋਂ ਉਹੀ ਸਲਾਹ ਮਸ਼ਵਰੇ ਕਰਦਾ ਕਿ ਅਸੀਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਕਰ ਲਵਾਂਗੇ, ਅਸੀਂ ਇਸ ਤਰ੍ਹਾਂ ਕਰ ਲਵਾਂਗੇ। ਕਹਿਣ ਤੋਂ ਭਾਵ ਕਿ ਉਹ ਮਾੜੀ ਸੰਗਤ ਤੋਂ ਹੌਲੀ ਹੌਲੀ ਦੂਰ ਹੋ ਗਿਆ ਤੇ ਫਿਰ ਤੋਂ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਫਿਰ ਤੋਂ ਹੌਲੀ ਹੌਲੀ ਜੁੜਨ ਲੱਗ ਗਿਆ। ਸਾਧ ਸੰਗਤ ਜੀ, ਇਹ ਦੱਸਦੇ ਦੱਸਦੇ ਉਸ ਬੀਬੀ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ। ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਕੀ ਕਰਦਾ ਹੈ, ਅਸੀਂ ਇੰਨੇ ਪਾਠ ਕਰਦੇ ਹਾਂ, ਪਰ ਸੰਗਤ ਜੀ ਜੇਕਰ ਅਸੀਂ ਸੱਚੇ ਦਿਲ ਦੇ ਨਾਲ, ਭਾਵਨਾ ਦੇ ਨਾਲ ਅਰਦਾਸ ਵੀ ਕਰਦੇ ਹਾਂ ਤੇ ਵਾਹਿਗੁਰੂ ਜੀ ਸਾਡੀ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਤੇ ਉਸ ਮਾਤਾ ਨੇ ਦੱਸਿਆ ਸੀ ਕਿ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਖੁਦ ਆ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਸਭ ਰਸਤੇ ਦਿਖਾਏ ਨੇ, ਪਰ ਅਰਦਾਸ ਦੇ ਵਿੱਚੋਂ ਮੇਰੇ ਮੂੰਹੋਂ ਕਢਵਾਇਆ ਕਿ ਮੈਂ chaupai sahib ਜੀ ਦੇ 5 ਪਾਠ ਕਰਾਂ। ਫਿਰ ਉਸ ਤੋਂ ਬਾਅਦ ਮੈਂ ਉਹ ਗਿਲਾਸ ਜਲ ਦਾ ਰੱਖਣ ਲੱਗ ਗਈ। ਫਿਰ ਮੇਰੇ ਦਿਮਾਗ ਦੇ ਵਿੱਚ ਉਹਨਾਂ ਨੇ ਹੀ ਫੁਰਨਾ ਪਵਾਇਆ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿ ਹੁਣ ਇਹ ਜਲ ਹੌਲੀ ਹੌਲੀ ਆਪਣੇ ਪੁੱਤਰ ਨੂੰ ਪਿਲਾਇਆ ਕਰ। ਤੇ ਅੱਜ ਦੇਖੋ ਮੇਰਾ ਪੁੱਤਰ ਪਹਿਲੇ ਵਰਗਾ ਪੁੱਤਰ ਬਣ ਗਿਆ ਹੈ ਕਿ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕੋਟ ਕੋਟ ਪ੍ਰਣਾਮ ਕਰਦੀ ਹਾਂ ਕਿ ਵਾਹਿਗੁਰੂ ਸਾਡੇ ਕੋਲ ਹੀ ਮੌਜੂਦ ਹੁੰਦੇ ਹਨ, ਸਾਡੇ ਆਸ-ਪਾਸ ਹੀ ਹਨ। ਬਸ ਸਾਨੂੰ ਲੋੜ ਹੈ ਉਸ ਨੂੰ ਜਗਾਉਣ ਦੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗੁਰਬਾਣੀ ਨਾਲ ਅਸੀਂ ਜਗਾਉਣਾ ਹੈ, ਭਾਵਨਾ ਨਾਲ, ਸੱਚੇ ਦਿਲ ਨਾਲ ਅਰਦਾਸ ਕਰਨੀ ਹੈ, ਤਾਂ ਫਿਰ ਵਾਹਿਗੁਰੂ ਜੀ ਨੂੰ ਸਾਡੀ ਅਰਦਾਸ ਸੁਣਨੀ ਹੀ ਪੈਂਦੀ ਹੈ। ਇਸ ਤਰ੍ਹਾਂ ਗਿਲਾਸ ਜਲ ਦਾ ਲੈ ਕੇ ਘਰ ਵਿੱਚ ਕੋਈ ਵੀ ਦੁੱਖ ਕਲੇਸ਼ ਬੱਚਿਆਂ ਦਾ ਕੁਝ ਵੀ ਹੋਵੇ ਤਾਂ ਤੁਸੀਂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ, ਪਾਠ ਕਰੋ chaupai sahib ਜੀ ਦੇ, ਤੇ ਇਸ ਤਰ੍ਹਾਂ ਗਿਲਾਸ ਜਲ ਦਾ ਲੈ ਕੇ ਉਸ ਬਾਣੀ ਨੂੰ ਪੜ੍ਹ ਕੇ ਅੰਮ੍ਰਿਤ ਬਣਾਓ ਤੇ ਸਾਰੇ ਹੀ ਪਰਿਵਾਰ ਨੂੰ ਪਿਲਾਓ, ਤਾਂ ਦੇਖਣਾ ਘਰ ਦੇ ਵਿੱਚ ਇੰਨੀਆਂ ਖੁਸ਼ੀਆਂ ਤੇ ਬਰਕਤਾਂ ਆਉਣਗੀਆਂ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।